ਬਾਈ ਹੋਰ ਕੀ ਖਾਸੀਅਤ ਹੈ ਇਹਦੀ?
21 ਮਾਡਲ ਆ। ਇਹਦਾ ਗੁਣਾਂ ਦੀ ਗੁਥਲੀ ਆ ਇਹ।
ਗੁਣਾਂ ਦੀ ਗੁਥਲੀ ਹੈ ਇਹ।
ਹਾਂ, ਇਹ ਸੱਪ ਛੋਟਾ ਡੰਗ ਵੱਡਾ ਮਾਰਦਾ।
ਠੀਕ ਹੈ। ਛੋਟਾ ਡੰਗ ਵੱਡਾ।
ਹਾਂ, ਕੁਛ ਪਾਈ ਫਿਰੀ ਇਹਦੇ ਮਗਰ।
ਠੀਕ। ਤੇ ਜੇ ਰੂਟਾਵੀਟਰ ਦੀ ਗੱਲ ਕੀਤੀ ਜਾਵੇ,
ਇਹਦਾ ਖਰਚਾ ਆਮ ਟਰੈਕਟਰ ਨਾਲੋਂ ਘੰਟੇ ਦਾ ਲੀਟਰ ਘੱਟ ਖਾਊ ਇਹ।
ਘੰਟੇ ਦਾ ਲੀਟਰ ਘੱਟ।
ਹਾਂ, ਜੇ ਉਹ 6 ਲੀਟਰ ਖਾਂਦਾ ਤਾਂ 5 ਖਾਊਗਾ, 750 ਕੰਮ ਉਹ ਨਾ ਕਰੂ।
ਠੀਕ ਹੈ ਜੀ, ਠੀਕ ਹੈ ਜੀ। ਕੰਮ ਹੁਣ ਨਹੀਂ ਕੰਮ ਰਿਹਾ। ਤੇ ਮਾਡਲ ਕਿੰਨਾ? 8 ਆ ਗਿਆ। ਰੇਟ ਇਹਦਾ?
ਦੋ ਤੇ ਇਹ ਤੇਲ ਬ੍ਰੇਕ ਆ ਜੀ।
ਤੇਲ ਬਰੇਕਾਂ।
ਇਹਦਾ ਰੇਟ ਆ 2,65,000, 2019।
2 ਲੱਖ ਤੇ ਰੇਟ
ਰੇਟ ਦਾ ਹੈਗਾ ਜੀ 5,65,000।
5,65,000 ਡਿਮਾਂਡ ਹੈ ਮਿੱਤਰੋ।
ਇਹ ਜੀ 2020 ਮਾਡਲ ਆ, ਇਹਦੇ 75 ਪੈਸੇ ਟਾਇਰ ਨਾਲ ਦੇ ਆ।
ਹਾਂਜੀ, ਠੀਕ ਹੈ ਜੀ।
6,80,000 ਡਿਮਾਂਡ ਆ, 6.5 ਦਾ ਸੌਦਾ ਹੋ ਜੂ।
6.5 ਦਾ ਬਾਈ ਸੌਦਾ।
CDM।
ਤੇ ਇਹਦੇ ਬਾਰੇ ਦੱਸੀ ਬਾਈ।
ਇਹ 2020 ਮਾਡਲ ਆ ਜੀ, 5,45,000 ਮੁੱਲ ਆ, 5.25 ਦਾ ਸੌਦਾ ਹੋ ਜੂ।
ਠੀਕ ਹੈ ਜੀ,
ਇਹ 2017 ਮਾਡਲ ਡਬਲ ਡਿਸਟ੍ਰੀਬਿਊਟਰ ਸੋਨਾਲੀਕਾ 60 ਆ ਇਹ।
ਠੀਕ ਹੈ ਜੀ।
ਇਹ ਟਰੈਕਟਰ ਜੇ ਕੋਈ ਬੰਦਾ ਲੈਂਦਾ, ਜਿੰਨੇ ਦਾ ਟਰੈਕਟਰ ਆ ਉਨੇ ਹੀ ਇਹਤੇ ਲੋਨ ਹੁੰਦਾ।
ਉਹਨੇ
72,000 ਦਾ ਤੇ ਚੌਕੜਾ ਟਾਇਰਾ ਨਵਾਂ ਲੱਗਿਆ, ਨਵੀਂ ਬੈਟਰੀ ਆ, MRF ਮਗਰ ਮਗਰ 2 ਇੰਚ ਗੁੱਡੀ ਆ ਟਾਇਰ ਆ, 58,000 ਦਾ ਟਾਇਰ ਆ ਇਹ ਕੱਲਾ ਮਗਰਲਾ 12।
ਠੀਕ ਹੈ, ਨਵੇਂ ਟਾਇਰ ਨੇ ਬਾਈ। ਠੀਕ ਹੈ ਜੀ। 58,000 ਦਾ ਟਾਇਰ ਆ ਬਾਈ, ਦੇਖ ਸਕਦੇ ਲਓ ਵੀ ਮਿੱਤਰੋ, ਆਪਾਂ barnala tractor mandi ਤੇ ਪਹੁੰਚਿਆ। ਸਾਡੇ ਨਾਲ ਵੀਰ ਜੁੜਿਆ ਅਵਤਾਰ ਸਿੰਘ ਸਿੱਧੂ ਹੰਡਿਆਏ ਵਾਲਾ। ਬਹੁਤ ਹੀ ਨਾਂ ਸੁਣਿਆ ਬਾਈ ਦਾ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ?
ਵਧੀਆ ਜੀ। ਕਹਿੰਦੇ ਅਵਤਾਰ ਟਰੈਕਟਰ ਦਾ ਜਮਾ ਕੋਕਾ ਪੀਸ ਰੱਖਦਾ ਉੱਚੇ ਮਾਡਲ ਦੇ,
ਕੋਕਾ ਕੋਕਾ ਜੀ, ਬਹੁਤ ਪੁਰਾਣੇ ਬੰਦੇ ਆ ਜੀ, ਘੱਟੋ ਘੱਟ 20 ਸਾਲ ਦਾ ਤਜਰਬਾ।
20 ਸਾਲ ਦਾ। ਠੀਕ ਹੈ।
ਹਾਂ, ਨਹੀਂ ਨਾ, ਸਭ ਕੁਝ ਚੱਲਦਾ ਹੀ, ਨੀਵਾਂ ਵੀ ਪਹਿਲਾਂ ਲੈਂਦੇ ਰਹੇ, ਹੁਣ ਜਿਹੋ ਜਿਹਾ ਲੋਕ ਮੰਗਦੇ ਆ।
ਮਾਡਲ ਨੀਵਾਂ ਨਹੀਂ ਕਿਤੇ ਵਿੱਚ ਅਵਤਾਰ ਨੇ। ਠੀਕ ਹੈ।
ਠੀਕ ਹੈ।
ਹੁਣ ਤਕਰੀਬਨ ਸ਼ੋਰੂਮ ਕੰਡੀਸ਼ਨ ਟਰੈਕਟਰ ਚੱਲਦੇ ਆ ਨਾ।
ਹਾਂ ਹਾਂ, ਆਹ ਟਰੈਕਟਰ ਆਪਾਂ ਬਾਈਆਂ ਨੂੰ ਉਹ ਢਿਲਵਾਂ ਦੇ ਬੰਦਿਆਂ ਨੂੰ ਵੇਚ ਚੁੱਕੇ ਆ 5 ਲੱਖ ਰੁਪਏ ਦਾ 17 ਮਾਡਲ ਟਰੈਕਟਰ।
ਹਾਂ, ਠੀਕ ਹੈ ਜੀ, ਠੀਕ ਹੈ। ਇਹ ਵਿਕ ਚੁੱਕਿਆ। ਠੀਕ,
ਹਾਂ, ਉਹ ਮਾਲਕ ਕੋਲੇ ਖੜੇ ਆ, ਉਹਨਾਂ ਤੋਂ ਟਰੈਕਟਰ ਕੱਟਿਆ 2.5 ਲੱਖ ਦਾ ਵਿੱਚ।
ਹਾਂਜੀ, ਠੀਕ ਹੈ ਜੀ।
ਹਾਂ ਹਾਂ, ਆਹ ਦੇਖ ਲਓ।
ਉਹ ਟਰੈਕਟਰ ਜਿਹੜਾ ਕੱਟਿਆ ਆਪਾਂ ਦਿਖਾ ਦਿੰਨੇ ਆ ਵੀ ਜੇ ਕਿਸੇ ਵੀਰ ਨੂੰ ਜ਼ਰੂਰਤ ਹੈ ਉਹ ਟਰੈਕਟਰ ਤੁਸੀਂ ਖਰੀਦ ਸਕਦੇ ਹੋ ਬਾਈ।
ਹਾਂ, ਸਰ ਟਰੈਕਟਰ ਹਾਂ ਵਿੱਚ ਵੀ ਟਰੈਕਟਰ।
ਇਹ ਵਿੱਚ ਕੱਟਿਆ ਇਹਨਾਂ ਨੇ ਟਰੈਕਟਰ,
ਹਾਂ, ਇਹ 2008 ਮਾਡਲ ਟਰੈਕਟਰ ਆ।
2008 ਮਾਡਲ ਟਰੈਕਟਰ ਹੈ।
ਹਾਂਜੀ,
ਜੇ ਅਵਤਾਰ ਇਹਦੇ ਟਾਇਰਾਂ ਦੀ ਗੱਲ ਕਰੀਏ ਆਪਾਂ, 80% ਟਾਇਰ ਮਗਰਲੇ ਨੇ, ਮੂਹਰਲੇ ਅੱਧੇ ਕੁ ਨੇ, 40%।
ਟਾਇਰ ਇਹਦੇ ਜੀ 80% ਆ, ਮੂਹਰਲੇ 40% ਆ। ਹਾਂ ਹਾਂ,
ਟਰੈਕਟਰ ਆਪਣਾ ਚਾਰ ਸਪੇਰੇ ਘੁੰਮ ਕੇ ਦਿਖਾ ਦੇ ਬਾਈ। ਤੇ ਚੰਗਾ ਟਰੈਕਟਰ ਹੈ। ਤੇ ਮਾਡਲ ਕਿੰਨਾ? 8 ਆ ਗਿਆ। ਰੇਟ ਇਹਦਾ?
ਦੋ ਤੇ ਇਹ ਤੇਲ ਬ੍ਰੇਕ ਆ ਜੀ।
ਤੇਲ ਬਰੇਕਾਂ।
ਇਹਦਾ ਰੇਟ ਆ 2,65,000।
2,65,000 ਮਿੱਤਰੋ ਡਿਮਾਂਡ ਹੈ।
ਹਾਂ,
ਬਾਕੀ ਮੌਕੇ ਤੇ ਮਾਨਤਾਨ ਕੀਤਾ ਜਾਊ।
ਹੋ ਜੂਗਾ।
ਸੋਹਣਾ ਟਰੈਕਟਰ ਹੈ ਬਾਈ, ਕਹਿੰਦੇ ਵਿੱਚ ਕੱਟਿਆ, ਉਹ ਸੋਨਾਲੀਕਾ ਦੇ ਵਿੱਚ ਕੱਟਿਆ ਹੋਇਆ ਟਰੈਕਟਰ ਹੈ।
ਹਾਂ ਹਾਂ,
ਮੂਹਰੇ ਆ ਗਿਆ ਸੋਨਾਲੀਕਾ 60 ਦਾ ਟਰੈਕਟਰ। ਤੁਸੀਂ ਚੈੱਕ ਕਰ ਸਕਦੇ ਹੋ, ਕਨੋਪੀ ਵਗੈਰਾ ਲੱਗੀ ਹੋਈ ਹੈ। ਤੇ ਇਹਦੇ ਬਾਰੇ ਦੱਸੀ ਬਾਈ।
ਇਹ 2019 ਮਾਡਲ ਆ ਜੀ, ਟਾਇਰ ਇਹ 90 ਪੈਸੇ ਨਾਲ ਦੇ ਆ।
ਠੀਕ ਹੈ ਜੀ। 90 ਪੈਸੇ ਟਾਇਰ ਨਾਲ ਦੇ ਪਏ ਨੇ।
ਹਾਂ, MRF ਦਾ ਚੌਕੜਾ,
ਠੀਕ ਹੈ ਜੀ। ਤੇ ਰੰਗ ਪੇਂਟ ਦਾ ਵੀ ਟਰੈਕਟਰ ਬਾਈ ਜਮਾ ਰਹਿਣ ਵਾਲਾ।
ਰੰਗ ਪੇਂਟ ਜਮਾ ਓਕੇ ਆ। ਹਾਂ,
ਠੀਕ ਹੈ। ਤੇ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ ਬਾਈ, ਕਨੋਪੀ ਵਗੈਰਾ ਲੱਗੀ ਹੋਈ ਹੈ, ਡਬਲ ਡਿਸਟ੍ਰੀਬਿਊਟਰ 'ਚ ਹੈ, ਸਾਈਡ ਗੇਅਰ 'ਚ ਆ ਗਿਆ, ਇੰਜਨ ਗੇਅਰ ਦਾ ਪੂਰਾ ਓਕੇ।
ਜਮਾ ਓਕੇ ਜੀ।
ਤੇ ਮਾਡਲ ਕਿੰਨੇ ਆ ਗਿਆ ਸੀ?
2019।
ਤੇ ਰੇਟ?
ਰੇਟ ਦਾ ਹੈਗਾ ਜੀ 5,65,000।
5,65,000 ਡਿਮਾਂਡ ਹੈ ਮਿੱਤਰੋ।
ਬਾਕੀ ਮੌਕੇ ਤੇ ਮਾਨਤਾਨ ਕੀਤਾ ਜਾਊਗਾ। ਤੇ ਟਰੈਕਟਰ ਅਗਲਾ ਆ ਗਿਆ ਬਾਈ ਸੋਨਾਲੀਕਾ 50 ਦਾ,
ਇਹ ਕੱਲਾ 50 ਜੀ। ਇਹ ਟਰੈਕਟਰ ਦਾ ਖਰਚਾ ਬਹੁਤ ਤੋਂ ਘੱਟ ਹੁੰਦਾ ਤੇ 52 ਪਾਵਰ ਚ ਹੁੰਦਾ ਇਹ।
52 ਪਾਵਰ ਚ।
ਹਾਂ,
ਤੇ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ ਬਾਈ। ਹੋਰ ਕੀ ਖਾਸੀਅਤ ਹੈ ਇਹਦੀ?
21 ਮਾਡਲ ਆ। ਇਹਦਾ ਗੁਣਾਂ ਦੀ ਗੁਥਲੀ ਆ ਇਹ।
ਗੁਣਾਂ ਦੀ ਗੁਥਲੀ ਹੈ ਇਹ।
ਹਾਂ, ਇਹ ਸੱਪ ਛੋਟਾ ਡੰਗ ਵੱਡਾ ਮਾਰਦਾ।
ਠੀਕ ਹੈ, ਛੋਟਾ ਡੰਗ ਵੱਡਾ।
ਹਾਂ ਹਾਂ,
ਠੀਕ ਹੈ। ਜੇ ਇਹਦੇ ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ, 80% ਨਾਲ ਦੇ ਟਾਇਰ ਨੇ ਬਾਈ।
ਟਾਇਰ ਦੇ 80% ਆ ਨਾਲ ਦੇ। ਹਾਂ
ਤੇ ਸਾਈਡ ਗੇਅਰ 'ਚ ਡਬਲ ਡਿਸਟ੍ਰੀਬਿਊਟਰ ਹੈ ਨਾ, 21 ਮਾਡਲ।
ਹਾਂ, 21 ਮਾਡਲ ਆ ਜੀ।
ਤੇ ਜੇ ਰੂਟਾਵੀਟਰ ਦੀ ਗੱਲ ਕੀਤੀ ਜਾਵੇ,
ਹਾਂ, ਕੁਛ ਪਾਈ ਫਿਰੀ ਇਹਦੇ ਮਗਰ। ਇਹਦਾ ਖਰਚਾ ਆਮ ਟਰੈਕਟਰ ਨਾਲੋਂ ਘੰਟੇ ਦਾ ਲੀਟਰ ਘੱਟ ਖਾਊ ਇਹ।
ਘੰਟੇ ਦਾ ਲੀਟਰ ਘੱਟ।
ਹਾਂ, ਜੇ ਉਹ 6 ਲੀਟਰ ਖਾਂਦਾ ਤਾਂ 5 ਖਾਊਗਾ।
ਠੀਕ ਹੈ ਜੀ, ਠੀਕ ਹੈ ਜੀ।
750 ਕੰਮ ਉਹਨਾਂ ਕਰੂ।
ਕੰਮ ਨਹੀਂ, ਕੰਮ ਨਹੀਂ। 8 ਫੁੱਟਾ ਹੱਸ ਕੇ ਖਿੱਚੂ, 8 ਫੁੱਟਾ ਲਾਓ ਵੀ ਟਰੈਕਟਰ ਹੱਸ ਕੇ ਖਿੱਚੂ ਇਹ।
ਮੈਂ ਕਿਹਾ ਜਮਾ ਖਿੱਚੂ। ਹਾਂ
ਜੇ ਤੁਸੀਂ ਰੂਟਾਵੀਟਰ ਪਾਉਣੇ ਹੋ, 8 ਫੁੱਟਾ ਹੱਸ ਕੇ ਖਿੱਚੂ।
ਹਾਂ,
ਸੁਪਰ ਸੀਟਰ ਨੂੰ ਵੀ ਮਾਤ ਪਾਉਂਦਾ ਟਰੈਕਟਰ, ਦੇਖ ਸਕਦੇ ਹੋ। ਸੀਟਰ ਵੀ ਖਿੱਚਦਾ। ਕਿੰਨੇ ਮਾਡਲ ਆ ਗਏ ਬਾਈ ਇਹ?
21 ਜੀ, 21।
21 ਮਾਡਲ ਦਾ ਰੇਟ ਕਿੰਨਾ ਆ ਗਿਆ ਬਾਈ?
ਇਹਦਾ ਰੇਟ ਹੈ 4,75,000।
4,75,000 ਡਿਮਾਂਡ ਹੈ ਮਿੱਤਰੋ, ਬਾਕੀ ਮੌਕੇ ਤੇ ਮਾਨਤਾਨ ਕੀਤਾ ਜਾਊਗਾ।
ਹਾਂ
ਮੂਹਰੇ ਆ ਗਿਆ 963 FI, ਇਹਦੇ ਬਾਰੇ ਦੱਸੀ ਬਤਾਰਾ।
ਹਾਂਜੀ, ਇਹ ਜੀ 2020 ਮਾਡਲ ਆ।
ਹਾਂਜੀ,
ਇਹਦੇ 75 ਪੈਸੇ ਟਾਇਰ ਨਾਲ ਦੇ ਆ।
ਠੀਕ ਹੈ ਜੀ।
6,80,000 ਡਿਮਾਂਡ ਆ, 6.5 ਦਾ ਸੌਦਾ ਹੋ ਜੂ।
6.5 ਦਾ ਬਾਈ ਸੌਦਾ ਹੋ ਜੂ, 6,80,000 ਡਿਮਾਂਡ ਹੈ। ਤੇ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਸਾਰਾ ਟਰੈਕਟਰ ਰੇਨ ਵਾਲਾ, ਰੰਗ ਪੇਂਟ ਦਾ ਬਾਈ ਕਹਿੰਦਾ ਰੇਨ ਵਾਲਾ, ਸਾਈਡ ਗੇਅਰ ਆ ਗਿਆ, ਖੁੱਲੇ ਪਲੇਟਫਾਰਮ ਦਾ, ਚੰਗਾ ਟਰੈਕਟਰ ਹੈ। ਤੇ ਅਗਲੇ ਟਰੈਕਟਰ ਦੀ ਗੱਲ ਕਰੀਏ, ਆਜੋ ਕਰਾਂ।
ਆਓ ਜੀ, 20 ਮਾਡਲ 750।
20 ਮਾਡਲ 750 ਆ ਗਿਆ ਤੇ HDM।
ਹਾਂ, HDM।
ਤੇ ਇਹਦੇ ਬਾਰੇ ਦੱਸੀ ਬਾਈ।
ਇਹ 2020 ਮਾਡਲ ਆ ਜੀ, 5,45,000 ਮੁੱਲ ਆ, 5.25 ਦਾ ਸੌਦਾ ਹੋ ਜੂ।
ਠੀਕ ਹੈ ਜੀ। ਜੇ ਟਾਇਰਾਂ ਦੀ ਗੱਲ ਕਰੀਏ ਅਵਤਾਰ, 70 ਪੈਸੇ ਟਾਇਰ ਨੇ ਬਾਈ, ਸਾਈਡ ਗੇਅਰ ਆ, ਡਬਲ ਡਿਸਟ੍ਰੀਬਿਊਟਰ 'ਚ ਹੈ, ਡਬਲ ਡਿਸਟ੍ਰੀਬਿਊਟਰ 'ਚ ਹੈ।
ਇਹ ਟਾਇਰ ਹੋਣਗੇ 70 ਰੁਪਏ। ਡਬਲ ਜੀ, ਡਬਲ,
ਟਰੈਕਟਰ ਦੇਖ ਸਕਦੇ ਹੋ, ਟਰੈਕਟਰ ਪੂਰਾ ਸੋਹਣਾ ਪਿਆ, ਰੰਗ ਪੇਂਟ ਦਾ ਵੀ ਉਨਾ ਚੰਗਾ, ਰੰਗ ਪੇਂਟ ਦਾ ਬਈ ਬਾਈ ਕਹਿੰਦਾ ਓਕੇ ਹੈ ਜਮਾ ਉਨਾ ਹੀ ਚੰਗਾ।
ਜਮਾ ਓਕੇ ਆ। ਆਹ ਨਟ ਵੀ ਨਹੀਂ ਖੁੱਲੇ ਹਲੇ।
ਆਹ ਨਟ ਵੀ ਬਾਈ ਕਹਿੰਦਾ ਖੁੱਲੇ ਨਹੀਂ ਹਜੇ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ, ਰਿੰਬ ਰੁੰਬ ਤੁਸੀਂ ਦੇਖ ਸਕਦੇ ਹੋ ਬਾਈ, ਪੂਰੇ ਐਨ ਸੋਹਣੇ ਚਮਕਦੇ ਪਏ ਨੇ।
ਆਰੇ ਮਰਮ ਦਿਖਾ ਦੇ।
ਤੇ ਟਰੈਕਟਰ ਦੇਖ ਸਕਦੇ ਹੋ, ਚਾਰ ਸਪੇਰੇ ਘੁੰਮ ਕੇ ਦਿਖਾ ਦਿੰਦੇ ਆ। ਸ਼ੋਰੂਮ ਕੰਡੀਸ਼ਨ ਟਰੈਕਟਰ ਹੈ, ਮੈਨੂੰ ਆ ਟਰਾਲੇ ਟਰੂਲੇ ਤੇ ਵੀ ਘੱਟ ਹੀ ਚੱਲਿਆ।
ਨਹੀਂ ਨਹੀਂ ਨਹੀਂ, ਟਰਾਲੀ ਤੇ ਚੱਲਿਆ ਇਹ
ਹਾਂ, ਤੇ ਲਿੰਕਾਂ ਲੁੰਕਾਂ ਸਾਫ਼ ਨੇ।
ਜਮਾ।
ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ।
ਅਗਲਾ ਟਰੈਕਟਰ ਜੀ 2017 ਮਾਡਲ, ਡਬਲ ਡਿਸਟ੍ਰੀਬਿਊਟਰ, ਸੋਨਾਲੀਕਾ 60 ਆ ਇਹ।
ਠੀਕ ਹੈ ਜੀ,
ਇਹ ਟਰੈਕਟਰ ਜੇ ਕੋਈ ਬੰਦਾ ਲੈਂਦਾ, ਜਿੰਨੇ ਦਾ ਟਰੈਕਟਰ ਆ ਉਨੇ ਹੀ ਇਹਤੇ ਲੋਨ ਹੁੰਦਾ।
19 ਲੋਨ ਹੋ ਜੂ।
ਹਾਂ, ਇਹ ਟਰੈਕਟਰ ਦਾ ਮੁੱਲ ਆ 4,75,000, 4.65 ਦੀ ਮੌਕੇ ਤੇ ਕਹਿੰਦੇ ਆ, 4.5 ਤੇ ਲੋਨ ਹੁੰਦਾ।
4.5
ਹਾਂ, 72,000 ਦਾ ਤੇ ਚੌਕੜਾ ਟਾਇਰਾ ਨਵਾਂ ਲੱਗਿਆ, ਨਵੀਂ ਬੈਟਰੀ ਆ, MRF, ਮਗਰ ਮਗਰ 2 ਇੰਚ ਗੁੱਡੀ ਆ ਟਾਇਰ ਆ।
ਬਸ। ਠੀਕ ਹੈ, ਨਵੇਂ ਟਾਇਰ ਨੇ ਬਾਈ। ਠੀਕ ਹੈ ਜੀ, 58,000 ਦਾ ਟਾਇਰ ਹੈ ਬਾਈ, ਦੇਖ ਸਕਦੇ ਹੋ।
58,000 ਦਾ ਟਾਇਰ ਆ ਇਹ ਕੱਲਾ ਮਗਰਲਾ, 12 ਦੇ ਮੂਹਰਲੇ ਆ, 70,000 ਦੇ ਟਾਇਰ ਆ ਕੱਲੇ ਦੇ।
ਠੀਕ ਹੈ ਜੀ, ਟਰੈਕਟਰ ਦੇਖ ਸਕਦੇ ਹੋ, ਟਰੈਕਟਰ ਸੋਹਣਾ ਹੈ, ਰੰਗ ਪੇਂਟ ਦਾ ਵੀ ਉਨਾ ਸੋਹਣਾ ਪਿਆ ਟਰੈਕਟਰ, ਸਿੰਪਲ ਕੱਪੜੇ ਵਾਲੀ ਛਤਰੀ ਹੈ। ਤੇ ਮਾਡਲ ਇਹ ਕਿੰਨੇ ਆ ਗਿਆ ਸੀ? 17 ਤੇ 475 ਰੇਟ, ਡਬਲ ਡਿਸਟ੍ਰੀਬਿਊਟਰ ਚ ਆ ਗਿਆ।
17 ਜੀ, ਡਬਲ ਡਿਸਟ੍ਰੀਬਿਊਟਰ ਆ। ਹਾਂ,
ਟਰੈਕਟਰ ਦੇਖ ਸਕਦੇ ਹੋ, ਚੰਗਾ ਟਰੈਕਟਰ ਹੈ।
4,65,000 ਟਰੈਕਟਰ ਦੇ ਉੱਤੇ ਲੋਨ ਹੋਈ ਜਾਂਦਾ ਤੇ ਗਵਰਨਮੈਂਟ ਦੇ ਕਾਗਜ਼ਾਂ 'ਚ।
ਠੀਕ ਹੈ ਜੀ, ਯਾਨੀ ਕਿ ਆਪਾਂ ਜੇ ਕਹਿ ਦਈਏ 15,000 ਲਿਆਓ ਟਰੈਕਟਰ ਲਿਜਾਓ, 15,000 ਲੈ ਕੇ ਆਓ ਟਰੈਕਟਰ ਲਿਜਾ ਸਕਦੇ ਹੋ ਬਾਈ।
ਹਾਂ ਹਾਂ ਹਾਂ
ਸਿਰਫ ਕੁਛ ਨਹੀਂ ਕਰਨਾ, 15,000 ਡਾਊਨ ਪੇਮੈਂਟ ਦੇ ਕੇ ਬਾਈਆਂ ਨੂੰ ਟਰੈਕਟਰ ਲਿਜਾ ਸਕਦੇ ਹੋ। ਮੂਹਰੇ 5405 ਆ ਗਿਆ 4 ਵੀਲ ਜੌਂਡੀਅਰ, ਇਹਦੇ ਬਾਰੇ ਅਵਤਾਰ ਦੱਸੀ।
ਹਾਂਜੀ। ਇਹ 2021 ਮਾਡਲ ਆ ਜੀ।
ਠੀਕ ਹੈ ਜੀ,
ਇਹ ਫੁੱਲ ਟੌਪ ਮਾਡਲ ਆ, ਸਾਈਕਰੋਮਿਕਸ ਗੇਅਰ ਆ, ਬਟਨਾਂ ਵਾਲੀ ਲਿਫਟ ਆ, ਐਡਜਸਟੇਬਲ ਸਟੀਅਰਿੰਗ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਐਡਜਸਟੇਬਲ ਸਟੀਅਰਿੰਗ ਹੈ ਬਾਈ, ਬਟਨ ਵਾਲੀ ਲਿਫਟ ਆ, ਕੰਪਨੀ ਦੀ ਛਤਰੀ ਆ ਬਾਈ।
ਹਾਂ, ਕੰਪਨੀ ਦੀ ਛਤਰੀ ਆ, ਕੰਪਨੀ ਦਾ ਮੈਟ 8000 ਰੁਪਏ ਦਾ ਲੱਗਿਆ ਹੁੰਦਾ ਇਹਦੇ, 8000 ਦਾ ਇਹ।
ਹਾਂ, ਆਹ ਮੈਟ ਲੱਗੇ ਨੇ ਜਿਹੜੇ, ਠੀਕ ਆ। ਲਿਫਟ ਵੀ ਦਿਖਾ ਦਿੰਦੇ ਆ ਬਾਈ, ਐਡਜਸਟੇਬਲ ਆਹ ਐਡਜਸਟੇਬਲ ਲਿਫਟ ਆ ਗਈ, ਦੇਖ ਸਕਦੇ ਹੋ ਤੁਸੀਂ, ਬਟਨਾਂ ਵੀ।
ਆ ਬਟਨਾਂ ਵਾਲੀ ਲਿਫਟ ਹੁੰਦੀ ਆ ਇਹ।
ਹਾਂ, ਤੇ ਤੁਸੀਂ ਚੈੱਕ,
ਹਾਂ, ਇਹ ਸਾਈਕਰੋਮੈਕਸ ਗੇਅਰ ਤੁਰੇ ਜਾਂਦੇ, ਚਾਹੇ ਬੈਕ ਗੇਅਰ ਪਾ ਦਿਓ, ਆਵਾਜ਼ ਨਹੀਂ ਕਰੂ।
ਬਾਈ ਨਹੀਂ ਕਰਦਾ ਜੀ।
ਨਹੀਂ, ਸਾਈਕਰੋਮੈਕਸ ਗੇਅਰ ਆ ਇਹ,
ਠੀਕ ਹੈ, ਸੈਕਰੋਮੈਕਸ ਗੇਅਰ ਵਾਲਾ ਬਾਈ, ਆਵਾਜ਼ ਨਹੀਂ ਕਰਦਾ। ਟਰੈਕਟਰ ਤੁਸੀਂ ਦੇਖ ਸਕਦੇ ਹੋ। ਆਹ ਬਾਈ ਦੀ ਅਵਤਾਰ ਮੈਟ ਦੀ ਗੱਲ ਕਰਦਾ ਸੀ, 8000 ਦੇ ਟਿਕਦੇ ਆ ਕਹਿੰਦਾ, ਤੇ ਆਹ ਮੈਟ ਲੱਗੇ ਹੋਏ ਨੇ, ਕੰਪਨੀ ਵੱਲੋਂ ਆਉਂਦੇ ਨੇ।
ਕੰਪਨੀ ਵੱਲੋਂ ਆਉਂਦਾ ਇਹ।
ਟਰੈਕਟਰ ਕੁੱਲ ਮਿਲਾ ਕੇ ਗੱਲ ਕੀਤੀ ਜਾਵੇ
700 ਘੰਟਾ ਚੱਲਿਆ ਟਰੈਕਟਰ, 760 60
760 ਘੰਟੇ ਚੱਲਿਆ ਹੋਇਆ, ਮੂਹਰੇ ਵੇਟ ਵਗੈਰਾ ਲੱਗੇ ਹੋਏ ਨੇ, 90 ਪੈਸੇ ਟਾਇਰ ਨੇ।
90 ਪੈਸੇ ਟਾਇਰ ਆ। ਹਾਂ, ਇਹ 21 ਆ ਜੀ, 21 ਦੇ 6ਵੇਂ 7ਵੇਂ ਮਹੀਨੇ ਦਾ, 1160 60।
ਤੇ ਮਾਡਲ ਕਿੰਨੇ ਆ ਗਿਆ ਸੀ ਤੇ ਰੇਟ 1160, 1160 ਡਿਮਾਂਡ ਹੈ ਬਾਈ, ਬਾਕੀ ਮੌਕੇ ਤੇ ਡਿਸਕਾਊਂਟ ਕੀਤਾ ਜਾਊ।
ਹਾਂ
ਟਰੈਕਟਰ ਕੁੱਲ ਮਿਲਾ ਕੇ ਚੰਗਾ ਹੈ।
ਹਾਂ,
ਅਗਲੇ ਟਰੈਕਟਰ ਦੀ ਗੱਲ ਕਰੀਏ, ਆ ਜਾਓ ਕਿਰਾਂ। ਅੱਗੇ ਆ ਗਿਆ 855, 2005 ਮਾਡਲ ਹੈ ਬਾਈ।
ਇਹ 2005 ਮਾਡਲ ਜੀ। ਇਹਦੇ ਮੂਹਰਲੇ ਟਾਇਰ ਨਵੇਂ ਆ, ਅਗਲੇ ਟਾਇਰ 70 ਕੁ ਪੈਸੇ ਆ।
ਠੀਕ ਹੈ ਜੀ, ਠੀਕ ਹੈ ਜੀ।
ਇਹ 3,12,000 ਮੁੱਲ ਆ, 275 80 ਕੁ ਦਾ ਸੌਦਾ ਹੋ ਜੂ।
275 80 ਦਾ ਸੌਦਾ ਹੋ ਜੂ ਮਿੱਤਰੋ।
ਹਾਂ,
ਟਰੈਕਟਰ ਦੇਖ ਸਕਦੇ ਹੋ, ਬਾਹਰ ਪੰਪ ਵਾਲਾ, ਇੰਜਨ ਗੇਅਰ ਦਾ ਵੀ ਚੰਗਾ ਅਵਤਾਰ,
ਦੇਖਦਾ ਤਾਂ ਕੈਂਬਰ ਚੌਂਕਦਾ ਸ਼ੀਸ਼ੇ ਵਾਂਗੂ ਬਲਾਕ।
ਹਾਂ ਸੀਸੇ ਵਾਂਗੂ ਬਲਾਕ ਚਮਕਦਾ ਬਾਈ ਕਹਿੰਦਾ, ਦੇਖ ਸਕਦੇ ਹੋ ਤੁਸੀਂ। ਇੰਜਨ ਗੇਅਰ ਦਾ ਵੀ ਟਰੈਕਟਰ ਚੰਗਾ,
ਹਾਂ, ਇਹ ਪੱਕਾ ਜਿਹਾ ਟਰੈਕਟਰ ਆ, ਪੱਕਾ ਜਿਹਾ, ਇਹ ਨਹੀਂ ਵੀ ਕਿਤੇ ਰੰਗ ਪਤੰਗ, ਓਰੀਜਨਲ ਆ ਜਿਹੜਾ ਕੁਛ ਹੈਗਾ।
ਓਰੀਜਨਲ ਹੈ ਸਾਰਾ। ਇਸ ਤੋਂ ਇਲਾਵਾ ਅਵਤਾਰ ਹੋਰ ਕਿੰਨੇ ਕੁ ਹੁੰਦੇ ਆਪਣੇ?
ਉੱਥੇ ਸ਼ੋਰੂਮ ਤੇ ਖੜੇ ਹੀ ਹੰਡਾਏ ਸਟੈਂਡਰਡ ਚੌਂਕ 'ਚ, ਉੱਥੇ ਵਾਧੂ ਖੜੇ ਆ।
ਆਂਦੇ ਆਏ, ਠੀਕ, ਉੱਥੇ ਵਾਧੂ ਖੜੇ ਨੇ।
ਹਾਂਜੀ,
ਕਿਹੜੇ ਕਿਹੜੇ ਟਰੈਕਟਰ ਖੜੇ ਹੋਣੇ ਅਵਤਾਰ?
ਉੱਥੇ ਤਾਂ ਸਾਰੇ ਬ੍ਰਾਂਡ ਹੀ ਖੜਾ ਜੀ।
ਸਾਰੇ ਬ੍ਰਾਂਡ ਹੀ ਖੜੇ ਨੇ ਹਰ ਪ੍ਰਕਾਰ ਦੇ, ਉੱਚੀਆਂ ਮਾਡਲ ਨੇ,
ਮਾਡਲ ਬਸ 18 ਤੋਂ ਤਾਂ ਹੀ ਚੱਲਦਾ।
18 ਤੋਂ ਤਾਂ ਹੀ ਹੈ। ਠੀਕ ਹੈ। ਤੇ ਮੋਬਾਈਲ ਨੰਬਰ ਕਿੰਨਾ ਪੈ ਗਿਆ ਅਵਤਾਰ?
ਮੋਬਾਈਲ ਨੰਬਰ 99151 30802, 99151 30802।
ਰਿਪੀਟ ਕਰਿਓ। ਇਹ ਬਾਈ ਦਾ ਮੋਬਾਈਲ ਨੰਬਰ ਹੈ, ਕਰਕੇ ਕੰਟੈਕਟ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਜੇ ਵੀਡੀਓ ਚੰਗੀ ਲੱਗੀ ਮਿੱਤਰੋ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ ਜੀ।